ਵਾਹ ਵੇ ਰੱਬਾ, ਇੰਨੀ ਸੋਹਣੀ ਬਹੂ! ਮੈਂ ਤਾਂ ਸਾਰੀ ਉਮਰ ਰੱਬਾ ਤੇਰਾ ਕਰਜ਼ਾ ਨਹੀਂ ਤਾਰ ਸਕਦਾ, ਮੈਨੂੰ ਇੰਨੀ ਸੋਹਣੀ ਬਹੂ ਦੇਤੀ। ਤੁਸੀਂ ਬੋਲਦੇ ਕਿਉਂ ਨਹੀਂ ਜੀ ਕੁਛ?
ਗੁੰਗੀ ਆ ਮੈਂ।
ਕਿਉਂ ਚਿਹੜਾ ਕਰਨ ਲੱਗ ਗਏ ਜੀ? ਪਹਿਲੀ ਰਾਤ ਆਪਣੀ, ਕਿਉਂ ਇਹ ਦੌਰਾ ਪਾਉਂਗੇ ਗਰੀਬ ਦੇ?
ਕਿਉਂ ਦੌਰਾ ਕਾਹਤੋਂ ਪੈ ਜਾਊਗਾ?
ਫਿਰ ਐਂ ਕਿਉਂ ਬੋਲਦੇ ਹੋ? ਸੁੱਖੀ ਸਾਂਦੀ ਤੁਹਾਡੇ ਕੋਲ ਬੋਲ ਹੈ, ਦੋ ਸ਼ਬਦ ਬੋਲੋ ਗੁੱਸਾ।
ਕੀ ਬੋਲਾਂ ਹੁਣ ਮੈਂ?
ਲੈ, ਕਹਿੰਦੀ ਕੀ ਬੋਲਾਂ ਮੈਂ, ਮਸਾਂ ਤਾਂ ਮੇਰੀ ਰੱਬ ਨੇ ਸੁਣੀ ਹੈ, ਮਸਾਂ ਵਿਆਹ ਹੋਇਆ ਮੇਰਾ।
ਚੱਲ ਸੌਂ ਜਾ।
ਚਲੋ ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਮੇਰੇ ਸਾਲੇ ਦੀ ਇਹਨੇ ਵੀ ਹੁਣੇ ਚਿੱਬਾ ਹੋਣਾ ਨੀ, ਪੈਸੇ ਤਾਂ ਉਹੀ ਨਹੀਂ ਹੈਗੇ। ਚੱਲ ਇਹ ਵੀ ਚੱਬ ਜਾ ਕੱਢਣਾ ਪਊਗਾ।
ਕੀ ਇਹਦੇ ਤੇ ਜ਼ੋਰ ਲਾਇਆ ਹੈ? ਕਿਉਂ ਇਹਨੂੰ ਭੰਨੀ ਜਾਂਦੇ ਹੋ? ਇਹ ਕਿਹੜਾ ਅੱਗੇ ਸਾਬਤ ਆ?
ਓਏ ਚਿੱਬਾ ਹੋ ਗਿਆ, ਹੋਰ ਕੀ ਜ਼ੋਰ ਲਾਉਣਾ ਦੀ ਮੈਂ ਤੇ।
ਬੱਠਲ ਨਵਾਂ ਨਹੀਂ ਲਿਆਂਦਾ ਜਾਂਦਾ ਇੱਕ?
ਉਹ ਜੇ ਪੈਸੇ ਹੋਣਗੇ ਤਾਂ ਹੀ ਲਿਆਵਾਂਗੇ, ਹੁਣ ਤੈਨੂੰ ਪਤਾ ਤਾਂ ਹੈਗਾ ਆਪਣੀ ਘਰ ਦੀ ਕਬੀਲਦਾਰੀ ਦਾ।
ਮੈਂ ਤਾਂ ਅੱਗੇ ਸੋਚਦੀ ਆ, ਜਿੱਦਾਂ ਦੇ ਵਿਆਹ ਕੇ ਆਏ ਆ, ਆ ਰੋਜ਼ ਮੂੰਗੀ ਮਸਰੀ ਦੀ ਦਾਲ, ਕਦੇ ਸਾਬਤ ਮੂੰਗੀ, ਕਦੇ ਮਾਂਹ ਛੋਲਿਆਂ ਦੀ ਸਾ- ਦਾਲ, ਕਦੇ ਦਾ ਮਟਰ ਪਨੀਰ ਲਿਆ ਕੇ ਖਵਾ ਦੇ, ਕੋਈ ਚੱਜ ਦੀ ਚੀਜ਼ ਲਿਆ ਕੇ।
ਉਹ ਚੱਲ ਕੋਈ ਨਾ, ਕੋਈ ਨਾ ਮੇਰੀ ਸਰਕਾਰ, ਗੁੱਸੇ ਨਾ ਹੋਇਆ ਕਰ।
ਫਿਰ ਇਹ ਦੇਖੋ ਔਲੇ ਪਏ ਨੇ ਘਰੇ, ਇਹ ਖਾਈ ਜੋ।
ਲੋਕ ਕਹਿੰਦੇ ਨੇ ਤੇਰੀ ਇੰਨੀ ਸੋਹਣੀ ਬਹੂ ਆ ਗਈ, ਸਾਰੇ ਪਿੰਡ 'ਚ ਗੱਲਾਂ ਹੁੰਦੀਆਂ ਨੇ। ਤੂੰ ਟੈਨਸ਼ਨ ਕਿਉਂ ਲੈਨੀ ਹੈ? ਮਟਰ ਪਨੀਰ ਖਾਣਾ ਤਾਂ ਮੈਂ ਲਿਆ ਕੇ ਦੇ ਦੂੰਗਾ, ਇਹ ਵੀ ਕੋਈ ਗੱਲ ਹੈ?
ਹਾਂ, ਦੇਖ ਲੈ ਕੌਣ ਆ ਗਿਆ।
ਹਾਂ ਬਈ, ਹੁਣ ਤਾਂ ਮਟਰ ਪਨੀਰ ਬਣਦਾ ਹੈ, ਨਾਲੇ ਕਿਸੇ ਦੇ ਪੈਸਿਆਂ ਦਾ ਲਿਆ ਕੇ ਤਾਂ ਸਵਾਦ ਹੀ ਬਹੁਤ ਹੁੰਦਾ ਹੈ।
ਉਹ ਕਿਉਂ ਬਈ ਸਾਰਾ ਦਿਨ ਤਾਨੇ ਮਾਰਦਾ ਰਹਿਣਾ? ਮੈਨੂੰ ਪਤਾ ਮੈਂ ਤੇਰੇ ਪੈਸੇ ਦੇਣੇ ਨੇ, ਮੈਂ ਕਿਹੜਾ ਪਿੰਡ ਛੱਡ ਕੇ ਚੱਲਿਆ।
ਕਾਕਾ ਜੀ, ਜਿੱਦਾਂ ਦੇ ਆਪਣੇ ਹਾਲਾਤ ਨੇ ਨਾ, ਪਿੰਡ ਛੱਡਿਆਂ ਵੀ ਦੇਰ ਨਹੀਂ ਲੱਗਣੀ ਤੈਨੂੰ।
ਨਾ ਨਾ ਬਈ, ਐਂ ਨਾ ਕਹਿ ਯਾਰ। ਕੋਈ ਨਾ ਬਾਈ, ਮੈਨੂੰ ਥੋੜ੍ਹਾ ਜਿਹਾ ਟਾਈਮ ਹੋਰ ਦੇ, ਮੈਂ ਤੇਰੇ ਪੈਸਿਆਂ ਦਾ ਇੰਤਜ਼ਾਮ ਕਰਦਾ ਛੇਤੀ ਓ।
ਚੱਲ ਦਿੱਤਾ ਤੈਨੂੰ ਟਾਈਮ, ਦੱਸ ਫਿਰ ਕਿੰਨਾ ਕੁ ਟਾਈਮ ਦੇਵਾਂ?
ਬਸ ਬਾਈ ਮਹੀਨਾ ਕੁ ਹੋਰ ਦੇ ਦੇ।
ਮਹੀਨਾ? ਜਿਹੜੇ ਪਹਿਲਾਂ ਤੈਨੂੰ ਛੱਤੀ ਮਹੀਨੇ ਦੇਈ ਬੈਠੇ ਓਏ ਉਹ।
ਉਹ ਬਾਈ ਮੇਰੀਆਂ ਵੀ ਮਜਬੂਰੀਆਂ ਨੇ ਯਾਰ, ਮੇਰਾ ਮੈਂ ਪੈਸੇ ਜੋੜੇ ਸੀ ਪਰ ਮੇਰੀ ਮਜਬੂਰੀ 'ਚ ਕਿਤੇ ਹੋਰ ਥਾਵੇਂ ਲੱਗ ਗਏ। ਬਸ ਮਹੀਨਾ ਕੁ ਦੇ ਦੇ, ਮੈਂ ਤੇਰੇ ਪੈਸਿਆਂ ਦਾ ਇੰਤਜ਼ਾਮ ਪੱਕਾ ਕਰ ਦੂੰ ਇਸ ਵਾਰ।
ਭੋਲੀਆਂ ਗੱਲਾਂ ਚਰਨਿਆ, ਭੋਲੀਆਂ ਗੱਲਾਂ ਕਰਦਾ ਤੂੰ। ਛੱਤੀ ਮਹੀਨਿਆਂ ਦੇ ਵਿੱਚ ਤੇਥੋਂ ਵਿਆਜ ਵੀ ਨਹੀਂ ਸਰਿਆ ਵੀ ਮੈਂ ਵਿਆਜ ਹੀ ਦੇਵਾਂ। ਵਿਆਜ ਛੱਡ, ਇੱਕ ਰੁਪਈਆ ਨਹੀਂ ਮੋੜਿਆ ਤੂੰ ਹਾਲ ਤੱਕ। ਤੂੰ ਮੈਨੂੰ ਜਾਣਦਾ ਨਹੀਂ ਹੈਂ? ਕਰਾ ਕੇ ਵਿਆਹ ਲੱਗ ਰਿਹਾ ਨਜ਼ਾਰੇ ਲੈਣ, ਤੈਨੂੰ ਬਾਈ ਦਾ ਖਿਆਲ ਨਹੀਂ ਆਇਆ।
ਬਾਈ ਕਿਉਂ ਯਾਰ, ਸਾਡੇ ਗਰੀਬਾਂ ਦੇ ਕਿਹੜੇ ਨਜ਼ਾਰੇ ਹੁੰਦੇ ਨੇ, ਇਹ ਤਾਂ ਬਸ ਇੱਕ ਰੋਟੀ ਪੱਕਦੀ ਹੋ ਗਈ।
ਕੀ ਗੱਲ ਆ, ਆਹ ਹੱਥ ਟੁੱਟ ਗਏ ਤੇ ਤੇਰੇ ਰੋਟੀ ਪੱਕਦੀ ਹੋ ਗਈ। ਓਏ ਬਗਾਨੇ ਪੈਸੇ ਤੇ ਐਸ਼ ਕਰਨ ਵਾਲਿਓ, ਉਦੋਂ ਸ਼ਰਮ ਨਹੀਂ ਆਉਂਦੀ ਸੋਨੂੰ ਕਿ ਅਸੀਂ ਕਿਹੜੇ ਮੂੰਹ ਨਾਲ ਮੰਗਦੇ ਆ ਤੇ ਕਿਹੜੇ ਮੂੰਹ ਨਾਲ ਵਾਪਸ ਕਰਨੇ ਨੇ ਚਰਨਿਆ।
ਬਾਈ ਮੈਨੂੰ ਵੀ ਪਤਾ ਮੈਂ ਵਾਪਸ ਕਰਨੇ ਨੇ, ਮੈਂ ਤੈਨੂੰ ਕਹਿਣ ਤਾਂ ਲੈ ਰਿਹਾ, ਬਸ ਥੋੜਾ ਜਿਹਾ ਮੌਕਾ ਹੋਰ ਦੇ ਦੇ ਮੈਨੂੰ, ਬਸ ਤੇਰੇ ਪੈਸਿਆਂ ਦਾ ਇੰਤਜ਼ਾਮ ਮੈਂ ਇਸ ਵਾਰ ਪੱਕਾ ਕਰ ਦੇਣਾ ਹੈ।
ਵਾਹ ਚਰਨਿਆ, ਘਰੇ ਆਏ ਨੂੰ ਪਾਣੀ ਦਾ ਕੀ ਪੁੱਛਣਾ ਸੀ, ਤੂੰ ਤਾਂ ਮੈਨੂੰ ਬੈਠਣ ਵਾਸਤੇ ਵੀ ਨਹੀਂ ਕਿਹਾ ਓਏ।
ਹੋ ਬਾਈ ਇੱਕ ਮਿੰਟ ਹੁਣੇ ਰੁਕ। ਲੈ ਵੇ ਬੈਠੋ ਵੀਰੇ, ਚਾਹ ਪਾਣੀ ਦੀ ਕੀ ਗੱਲ ਹੈ, ਮੈਂ ਹੁਣੇ ਹਾਕ ਮਾਰਦਾ। ਨਿੰਮੋ, ਨਿੰਮੋ, ਆ ਚਾਹ ਪਾਣੀ ਲਈ।
ਆਹ ਦੇਖ ਲੈ ਚਰਨਿਆ, ਆਪਦੇ ਹੀ ਪੈਸੇ ਹੱਥ ਬੰਨ ਬੰਨ ਕੇ ਮੰਗਣੇ ਪੈ ਰਹੇ ਆ। ਕਿਹੋ ਜਿਹਾ ਟਾਈਮ ਆ ਗਿਆ।
ਨਾ ਬਾਈ, ਇਹੀ ਜੀ ਗੱਲ ਨਾ ਕਹਿ, ਮੈਂ ਤੇਰੇ ਮੂਹਰੇ ਮਿੰਨਤ ਕਰਦਾ, ਬਸ ਮੈਨੂੰ ਇੱਕ ਮੌਕਾ ਦੇ ਦੇ, ਮੈਂ ਤੇਰੇ ਪੈਸਿਆਂ ਦਾ ਇਸ ਵਾਰ ਹੱਲ ਪੱਕੀ ਕਰਦਾ ਕਰ ਦੇਣਾ ਹੈਗਾ ਬਸ।
ਓਏ ਚਰਨਿਆ, ਇਹ ਤਾਂ ਰੀਤ ਹੈ, ਦੇਣ ਵਾਲੇ ਨੂੰ ਤਾਂ ਹੱਥ ਜੋੜ ਜੋੜ ਕੇ ਮੰਗਣੇ ਪੈਂਦੇ ਨੇ ਵੀ ਬਾਈ ਸਾਡੇ ਪੈਸੇ ਮੋੜ ਦਿਓ, ਸਾਡੇ ਪੈਸੇ ਮੋੜ ਦਿਓ। ਇਹ ਰੀਤ ਇਹ ਰੀਤ ਨਹੀਂ ਟੁੱਟਦੀ।
ਨਾ ਵੀਰਾ, ਇਹ ਰੀਤ ਮੈਂ ਤੋੜੂੰਗਾ, ਬਸ ਇੱਕ ਮੌਕਾ ਦੇ ਮੈਨੂੰ।
ਤੂੰ ਤੋੜੇਗਾ, ਤੂੰ ਤੋੜੇਗਾ, ਭੁੱਲ ਗਿਆ ਤੂੰ ਆਪਣੇ 'ਚ ਕੀ ਗੱਲ ਹੋਈ ਤੀ ਓਏ?
ਕੀ ਗੱਲ ਹੋਈ ਦੀ?
ਲੈ ਆਹ ਪਲਾਟ ਦਾ ਵੀ ਗਿਆ, ਜਿੰਨਾ ਮੁਨਾਫਾ ਇਹਨੇ ਦਿੱਤਾ ਨਾ, ਪੂਰੇ ਚਾਰ ਕਿੱਲੇ ਹੋਰ ਖਰੀਦੇ ਜਾਣਗੇ।
ਉਹ ਜੱਸੇ ਬਾਈ, ਤੇਰੇ ਕੋਲ ਪਹਿਲਾਂ ਘਾਟ ਹੈ ਕਾਸੇ ਦੀ, ਚਾਰ ਦੇ ਕੀ ਚਾਹੇ ਤੂੰ ਤਾਂ ਵੀਹ ਖਰੀਦਨੇ ਪਤੰਦਰਾ, ਕੋਈ ਨਾ ਟੈਨਸ਼ਨ ਲਿਆ ਕਰ, ਛੱਡ ਦਿਆ ਕਰ ਕਿਸੇ ਨੂੰ ਵਿਚਾਰੇ ਨੂੰ, ਖਾ ਲੈਣ ਦੇ ਰੋਟੀ।
ਕੋਈ ਨਹੀਂ, ਅਸੀਂ ਕਿਹੜਾ ਕਿਸੇ ਦੇ ਹੱਥ ਦੀ ਖੋਹਨੇ ਆ, ਆਪਦੇ ਕਰਮਾਂ ਦਾ। ਚੱਲ ਤੂੰ ਦੱਸ, ਤੂੰ ਕਿਵੇਂ ਆਇਆ ਓਏ?
ਮੈਂ ਤਾਂ ਤੇਰੇ ਲਈ ਇੱਕ ਕੰਮ ਆ ਗਈ ਬਈ, ਮੇਰਾ ਹੋ ਗਿਆ ਰਿਸ਼ਤਾ, ਮੈਂ ਕਰਾਉਣਾ ਵਿਆਹ, ਮੈਂ ਤਾਂ ਪੈਸੇ ਲੈਣ ਆਇਆ।
ਅੱਛਾ, ਪੈਸੇ ਚਾਹੀਦੇ ਨੇ, ਕਿੰਨੇ ਟਾਈਮ ਵਾਸਤੇ?
ਹਾਂ, ਸਾਲ 'ਚ ਮੋੜ ਦੂੰ ਬਈ।
ਅੱਛਾ ਜੀ, ਜੇ ਸਾਲ ਦੇ ਵਿੱਚ ਨਾ ਮੋੜੇ ਫੇਰ?
ਹਾਂ। ਨਾ ਨਾ ਬਾਈ, ਪੱਕਾ ਸਾਲ 'ਚ ਮੋੜ ਦੂੰਗਾ।
ਫਿਰ ਮੇਰੀ ਗੱਲ ਸੁਣ ਓਏ ਕੰਜਰ ਦਿਆ, ਜੇ ਤੂੰ ਸਾਲ 'ਚ ਪੈਸੇ ਨਾ ਮੋੜੇ, ਉਹ ਜਿਵੇਂ ਬੈਂਕ ਵਾਲੇ ਆਪਦਾ ਕਰਜ਼ਾ ਵਸੂਲ ਕਰਦੇ ਨੇ ਨਾ, ਕਿਸੇ ਚੀਜ਼ ਨੂੰ ਜ਼ਬਤ ਕਰ ਲੈਂਦੇ ਨੇ, ਮੈਂ ਤੇਰੀ ਘਰ ਵਾਲੀ ਜ਼ਬਤ ਕਰ ਲੂੰ ਓਏ।
ਉਹ ਚੱਲ ਕੋਈ ਨਾ ਪਤੰਦਰਾ, ਕਰ ਲਈ, ਪਰ ਸੌਦਾ ਬਾਈ ਇਹ ਗੁਪਤ ਰੱਖੀ। ਨਾ ਬਾਈ, ਉਹ ਗੱਲ ਤਾਂ ਆਪਾਂ ਨੇ ਮਜ਼ਾਕ 'ਚ ਕਰੀ ਦੀ।
ਮਜ਼ਾਕ ਨੂੰ ਕੀ ਤੂੰ ਸਾਲਿਆ ਮੇਰੀ ਸਾਲੀ ਲੱਗਦਾ? ਤੂੰ ਭੁੱਲ ਗਿਆ ਮੈਨੂੰ ਲੱਗਦਾ। ਦੇਖ, ਜਿਵੇਂ ਬੈਂਕ ਵਾਲੇ ਕਰਦੇ ਨੇ, ਆਪਦੇ ਕਰਜ਼ਦਾਰ ਦੀ ਜਾਇਦਾਦ ਹੜਪਦੇ ਨੇ, ਉਹ ਕਬਜ਼ਾ ਕਰਦੇ ਨੇ ਜਿਹੜਾ ਬੰਦਾ ਉਹਨਾਂ ਦਾ ਕਰਜ਼ਾ ਨਹੀਂ ਦਿੰਦਾ।
ਨਾ ਬਾਈ,
ਤੇ ਫਿਰ ਤੇਰੀ ਜਾਇਦਾਦ ਤਾਂ ਆ ਹੈ। ਉਹ ਤੇਰੀ ਜਿਵੇਂ ਪਿੰਡ 'ਚ ਗੱਲਾਂ ਸੁਣੀਆਂ ਸੀ, ਇਹ ਤਾਂ ਉਦੋਂ ਵੀ ਜ਼ਿਆਦੇ ਜ਼ਿਆਦੇ ਸੋਹਣੀ ਹੈ।
ਨਾ ਬਾਈ, ਨਾ ਬਾਈ, ਇਹ ਗੱਲ ਤਾਂ ਆਪਣੀ ਮਜ਼ਾਕ ਮਜ਼ਾਕ 'ਚ ਹੋਈ ਦੀ, ਮੈਂ ਤੈਨੂੰ ਹੀ ਕਹਿ ਬੈਠਾ ਸੀ।
ਓਏ ਇਹ ਸੌਦੇ ਜ਼ਬਾਨਾਂ ਦੇ ਨੇ, ਤੂੰ ਜ਼ਬਾਨ ਕੀਤੀ ਸੀ ਤੇ ਹੁਣ ਆਪਣੀ ਜ਼ਬਾਨ ਤੋਂ ਮੁੱਕਰ ਨਾ।
ਆਪਣੀ ਜ਼ਬਾਨ ਤੇ ਨਾ ਕਾਇਮ ਰਹਿ। ਜਦ ਤੂੰ ਮੇਰਾ ਸੌਦਾ ਹੀ ਕਰ ਲਿਆ, ਮੈਂ ਜਾਊਂਗੀ।
ਲੈ
ਨਿੰਮੋ, ਇਹ ਕੀ ਕਹਿਣੀ ਹੈ ਤੂੰ?
ਹਾਂ,
ਓਏ ਓਏ ਜਿੰਨੀ ਇਹ ਸਿਆਣੀ ਐ,
ਮੈਂ ਜੋ ਕਹਿੰਦੀ ਹਾਂ ਸਹੀ ਕਹਿੰਦੀ ਹਾਂ। ਮੈਂ ਜਾਣ ਲਈ ਤਿਆਰ ਹਾਂ।
ਜਿੰਨੀ ਇਹ ਸੋਹਣੀ ਐ, ਉਨੀ ਸਿਆਣੀ ਵੀ ਐ।
ਤੂੰ ਪਹਿਲਾਂ ਗੱਲ ਹੀ ਕਿਉਂ ਕੀਤੀ ਸੀ?
ਚੱਲ ਫਿਰ ਚੱਲ ਚੱਲੀਏ, ਮੈਂ ਆਪਦਾ ਕਰਜ਼ਾ ਵੀ ਤਾਂ ਪੂਰਾ ਕਰਨਾ ਹੈ। ਬਹਿ ਜਾ।
ਘਰ ਤੁਹਾਡਾ ਆਪਦਾ?
ਹੋਰ ਹੋਰ ਕੀ ਤੁਹਾਡੇ ਵਾਂਗੂ ਮੈਂ ਕਿਰਾਏ ਤੇ ਰਹਿਣਾ। ਨਾਲੇ ਗੱਲ ਸੁਣ, ਇਹ ਤਾਂ ਮੇਰੇ ਖੇਤ ਵਾਲਾ ਘਰ ਹੈ ਜਿਹੜਾ ਊਂ ਹੀ ਰੱਖਿਆ ਹੋਇਆ। ਹਵੇਲੀ ਤਾਂ ਮੇਰੀ ਅਗਲੇ ਪਿੰਡ ਹੈ।
ਅੱਛਾ।
ਮੈਂ ਸੋਚਿਆ ਤੈਨੂੰ ਹਵੇਲੀ 'ਚ ਐਵੇਂ ਨਹੀਂ ਲੈ ਕੇ ਜਾਂਦਾ, ਠਾਠ ਬਾਠ ਨਾਲ ਲੈ ਕੇ ਜਾਊਂ, ਕਿਉਂਕਿ ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੱਸਾ ਚੰਨ ਵਰਗੀ ਲੈ ਕੇ ਆਇਆ, ਉਹ ਵੀ ਕਬਜ਼ੇ ਵਾਲੀ।
ਹੂੰ।
ਮੇਰੀ ਗੱਲ ਸੁਣ, ਤੂੰ ਕਮਲੀ ਹੋ ਗਈ ਸੀ? ਉਹ ਝੁਰਲੂ ਜੇ ਨੂੰ ਹਾਂ ਕਰਕੇ ਚੁੱਪਚਾਪ ਉਹਦੇ ਘਰੇ ਆ ਗਈ, ਅੱਗਾ ਪਿੱਛਾ ਦੇਖਿਆ ਨਹੀਂ ਕੁਛ ਤੁਸੀਂ ਨੇ?
ਦੇਖਿਆ ਨਹੀਂ ਮੇਰੇ ਮਾਂ ਪਿਓ ਨੇ ਕੁਛ ਵੀ। ਉਹਨਾਂ ਨੇ ਦੱਸਿਆ ਸੀ ਕਿ ਸਾਡੇ ਕੋਲ ਪੰਜ ਕਿੱਲੇ ਜ਼ਮੀਨ ਹੈ। ਮੁੰਡੇ ਨੂੰ ਰਿਸ਼ਤਾ ਨਹੀਂ ਕੀਤਾ, ਪੰਜ ਕਿੱਲੇ ਦੇਖ ਕੇ ਰਿਸ਼ਤਾ ਕਰ ਲਿਆ। ਤੇ ਗਾਹਾਂ ਵਿਚੋਲੇ ਨੇ ਵੀ ਝੂਠ ਬੋਲਿਆ ਸੀਗਾ, ਜ਼ਮੀਨ ਸਾਰੀ ਅੱਧਾ ਕਿੱਲਾ ਮੈਨੂੰ ਲੱਗਦੀ।
ਕਿਹੜੀ ਅੱਧਾ ਕਿੱਲਾ ਹੈ, ਖੁੱਡ ਨਹੀਂ ਹੈਗੀ।
ਅੱਛਾ।
ਹਾਂ, ਜੇ ਸਾਲੇ ਕੋਲੇ ਹੁੰਦਾ ਕੁਛ ਤਾਂ ਮੈਥੋਂ ਥੋੜਾ ਕਰਜ਼ਾ ਲੈਂਦਾ, ਤੇ ਅੱਜ ਤੂੰ ਮੇਰੇ ਕੋਲੇ ਥੋੜਾ ਹੁੰਦੀ।
ਹਾਂ, ਚਲੋ ਫਿਰ ਵੀ ਮੇਰੀ ਕਿਸਮਤ ਚੰਗੀ ਹੈ ਜਿਹੜੇ ਮੈਂ ਵਧੀਆ ਟਿਕਾਣੇ ਤੇ ਆ ਗਈ ਹਾਂ।
ਕਿਸਮਤ ਨਹੀਂ ਚੰਗੀ, ਤੂੰ ਆਪ ਚੰਗੀ ਐ ਜਿਹੜੀ ਨੇ ਸੋਚਿਆ ਵੀ ਉਸ ਮਲੰਗ ਦੇ ਰਹਿ ਕੇ ਕਰੂੰਗੀ ਕੀ, ਮੈਂ ਤਾਂ ਰਾਣੀ ਬਣੂਗੀ ਮਹਿਲਾਂ ਦੀ।
ਹਾਂ, ਇਹ ਤਾਂ ਹੈ।
ਤੇਰੇ ਇੱਕ ਫੈਸਲੇ ਨੇ,
ਮੈਨੂੰ ਤਾਂ ਪਸੰਦ ਹੀ ਨਹੀਂ ਹੈਗਾ ਸੀ।
ਤਾਂ ਹੀ ਤਾਂ ਕਹਿਣਾ ਵੀ ਤੇਰੇ ਇੱਕ ਫੈਸਲੇ ਨੇ ਤੇਰੀ ਜ਼ਿੰਦਗੀ ਪਲਟਤੀ।
ਰੱਬ ਦੇ ਰੰਗ ਨੇ ਨਾ, ਜਿੱਥੇ ਕਿਸਮਤ ਉੱਥੇ ਹੀ ਆਉਣਾ ਸੀ ਨਾ।
ਸੁੱਖ ਲਿਖਿਆ ਹੋਇਆ ਸੀ ਤੇਰੇ ਕਰਮਾਂ 'ਚ, ਰਾਜ ਕਰਨਾ ਸੀ ਤੂੰ ਰਾਜ, ਤਾਂ ਹੀ ਤਾਂ ਉਸ ਨਰਕ 'ਚੋਂ ਸਵਰਗ 'ਚ ਆ ਗਈ ਤੂੰ।
ਹਾਂ, ਇਹ ਤਾਂ ਹੈ। ਚੰਗਾ ਹੋਇਆ ਜਿਹੜਾ ਮੈਨੂੰ ਉਸ ਨਰਕ ਚੋਂ ਤੁਸੀਂ ਕੱਢ ਲਿਆ ਬਹਾਨੇ ਨਾਲ। ਤੁਸੀਂ ਵੈਸੇ ਮੈਨੂੰ ਸੋਹਣੀ ਵੇਖ ਕੇ ਲਿਆਏ ਹੋ ਜਾਂ ਸੱਚੀ ਇਹਦੇ ਪੈਸਿਆਂ 'ਚ ਲਿਆਏ ਹੋ?
ਤੈਨੂੰ ਨਹੀਂ ਪਤਾ, ਮੇਰੀ ਤੇ ਚਰਨੇ ਦੀ ਗੱਲ ਹੋਈ ਸੀ, ਪੈਸਿਆਂ ਦਾ ਚੱਕਰ ਨਹੀਂ, ਪਰ ਜਦੋਂ ਮੈਂ ਤੈਨੂੰ ਦੇਖਿਆ
ਹੂੰ ਹੂੰ।
ਮੈਥੋਂ ਜਰਿਆ ਨਹੀਂ ਗਿਆ ਵੀ ਇੰਨੀ ਸੋਹਣੀ ਰਨ ਇੱਥੇ ਠੇਡੇ ਖਾਊਗੀ।
ਰਨ ਸ਼ਬਦ ਨਾ ਬਹੁਤ ਗੰਦਾ ਲੱਗਦਾ, ਵਧੀਆ ਨੀ ਲੱਗਦਾ।
ਪੰਨੋ ਕਹਿ ਨਾ।
ਮੇਰਾ ਨਾਂ ਨਿੰਮੋ ਹੈ।
ਹੋਏ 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 ਹੋਏ, ਨਿੰਮੋ ਨਾਮ ਰਖਾਈ ਫਿਰਦੀ ਐ, ਪਰ ਤੂੰ ਗੁੜ ਤੋਂ ਵੀ ਮਿੱਠੀ ਐ।
ਤੇ ਹੋਰ ਮੈਂ ਨਿੰਮ ਤੋਂ ਥੋੜੀ ਬਣੀ ਹੋਈ ਹਾਂ।
ਚੱਲ ਫਿਰ ਬਾਹਲਾ ਸਮਾਂ ਖਰਾਬ ਨਹੀਂ ਕਰਨਾ,
ਹੂੰ।
ਕੁਝ ਪਿਆਰ ਦੀਆਂ ਗੱਲਾਂ ਕਰੀਏ।
ਓਹੋ, ਪਿਆਰ ਦੀਆਂ ਗੱਲਾਂ ਐਵੇਂ ਹੋ ਜਾਂਦੀਆਂ ਨੇ। ਤੁਸੀਂ ਥੋੜਾ ਜਿਹਾ ਰਾਤ ਹੋਣ ਦਾ ਇੰਤਜ਼ਾਰ ਕਰੋ, ਆਪਾਂ ਵਧੀਆ ਢੰਗ ਦੇ ਨਾਲ, ਜਿਵੇਂ ਲੋਕ ਸੁਹਾਗ ਰਾਤ ਮਨਾਉਂਦੇ ਨੇ ਨਾ, ਆਹ ਕਮਰਾ ਸਜ ਧਜ ਕੇ ਵਧੀਆ, ਨਾਲੇ ਮੈਂ ਵਧੀਆ ਸਜੂਗੀ ਨਾਲੇ ਤੁਸੀਂ ਸਜੋ।
ਹੂੰ। ਓਹੋ, ਮੈਂ ਵੀ ਕਮਲੀ ਹਾਂ, ਉਤਾਵਲਾ ਹੋ ਗਿਆ ਸੀ।
ਹੋਰ। ਓਹੋ, ਉਤਾਵਲਾ ਨਹੀਂ ਹੋਣਾ,
ਤੇਰੀਆਂ ਭਾਵਨਾਵਾਂ ਨੂੰ ਤਾਂ ਹੁਣ ਸਮਝਿਆ ਮੈਂ ਵੀ ਤੂੰ ਕੀ ਚਾਹਨੀ ਹੈ ਤੇ ਮੈਨੂੰ ਕੀ ਦੇਣਾ ਚਾਹੀਦਾ।
ਕਿਉਂਕਿ ਮੈਨੂੰ ਤਾਂ ਖੁਸ਼ੀ ਮਿਲੀ ਹੀ ਨਹੀਂ।
ਕੋਈ ਗੱਲ ਨਹੀਂ, ਜਿਹੜੀ ਖੁਸ਼ੀ ਤੈਨੂੰ ਅੱਜ ਨਸੀਬ ਹੋਊਗੀ ਨਾ, ਤੂੰ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ।
ਤੁਸੀਂ ਵੀ ਨਹੀਂ ਸੋਚਿਆ ਹੋਣਾ।
ਮੇਰੀ ਗੱਲ ਸੁਣ
ਤੁਹਾਨੂੰ ਵੀ ਬੜੀ ਵੱਡੀ ਖੁਸ਼ੀ ਮਿਲਣ ਵਾਲੀ ਹੈ।
ਯਾਰ, ਤੂੰ ਇੱਕ ਮਟਰ ਪਨੀਰ ਪਿੱਛੇ ਤਰਸਦੀ ਰਹੀ। ਸਾਲਾ ਮੈਨੂੰ ਤਾਂ ਗੁੱਸਾ ਆਉਂਦਾ ਉਸ ਚਰਨੇ ਤੇ, ਜੀ ਕਰਦਾ ਸੀ ਗਲ ਗੂਠਾ ਦੇ ਕੇ ਉੱਥੇ ਹੀ ਠੋਕਦਾ ਉਹਨੂੰ। ਫੇਰ ਬਸ ਜਦੋਂ ਦਾ ਤੇਰਾ ਮੂੰਹ ਦੇਖ ਲਿਆ ਨਾ, ਸਭ ਕੁਝ ਭੁੱਲ ਗਿਆ ਮੈਂ ਤਾਂ, ਖੋ ਗਿਆ। ਅੱਜ ਐਂ ਕਰਾਂਗੇ, ਆਪਾਂ ਰੋਟੀ ਮਟਰ ਪਨੀਰ ਨਾਲ ਖਾਵਾਂਗੇ।
ਆਪਾਂ ਰੋਟੀ ਬਾਹਰ ਖਾ ਕੇ ਆਵਾਂਗੇ।
ਕਾਮਲੀ ਹੋਈ ਆ ਤੂੰ? ਹਾਂ, ਤੇਰੇ ਗੋਰੇ ਗੋਰੇ ਹੱਥਾਂ ਦੀਆਂ ਇਹਨਾਂ ਦੀਆਂ ਪੱਕੀਆਂ ਹੋਈਆਂ ਖਾਵਾਂਗੇ।
ਚਲ ਮੈਂ ਘਰੇ ਬਣਾ ਲਾਂਗੀ।
ਚੱਲ ਫਿਰ ਮੈਂ ਲੈ ਕੇ ਆਣਾ ਮਟਰ ਪਨੀਰ।
ਲੈ ਕੇ ਆਓ।
ਮਟਰ ਪਨੀਰ ਵਰਗੀ ਨੂੰ ਮਟਰ ਪਨੀਰ ਖਵਾਉਂ।
ਓਏ ਰੱਬਾ, ਗਰੀਬੀ ਨੂੰ ਤਾਂ ਮੈਨੂੰ ਚੱਕ ਲਾਦਾ, ਉਹ ਵੀ ਚੰਗਾ ਦੀ ਜੀਤੇ ਐਡਾ ਯਕੀਨ ਕੀਤਾ ਰੱਬ ਜਿੱਡਾ, ਉਹ ਵੀ ਬੈਤਲ ਉਹਦੇ ਨਾਲ ਤੁਰ ਗਈ ਓਏ ਛੱਡ ਕੇ। ਸੱਚ ਕਿਹਾ ਕਿਸੇ ਨੇ, ਪੈਸੇ ਦੀ ਆ ਸਾਰੀ ਦੁਨੀਆ, ਕੋਈ ਨਹੀਂ ਕਿਸੇ ਨਾਲ ਖੜਦਾ। ਆਏ ਓਏ ਰੱਬਾ, ਮੈਂ ਤੇਰਾ ਕੀ ਮਾੜਾ ਕਰਿਆ ਦੀ? ਉਹਨੂੰ ਤਾਂ ਮੈਂ ਵਿਆਹ ਕੇ ਲਿਆ ਦੀ, ਉਹ ਤਾਂ ਮੇਰੀ ਆਪਣੀ ਦੀ, ਉਹ ਵੀ ਮੈਨੂੰ ਛੱਡ ਕੇ ਮਿੱਟ 'ਚ ਵਗ ਗਈ। ਇੱਕ ਵਾਰ ਵੀ ਨਹੀਂ ਸੋਚਿਆ ਮੇਰੇ ਬਾਰੇ, ਉਹਦੀ ਉਹਦੇ ਨਾਲ ਤੁਰ ਗਈ ਓਏ। ਮੈਂ ਕਾਸੇ ਜੋਗਾ ਨਹੀਂ ਛੱਡਿਆ ਤੀਵੀਂ ਨੇ, ਹੁਣ ਲੋਕ ਮੈਨੂੰ ਕੀ ਕਹਿਣਗੇ? ਬਈ ਸਾਲਿਆ ਤੇ ਤੂੰ ਆਪਣੀ ਤੀਵੀਂ ਨਹੀਂ ਰੱਖੀ ਗਈ, ਕੀ ਬੋਲਣ ਨੂੰ ਮਰਦਾ ਹੈ? ਇਹਦੇ ਨਾਲ ਤਾਂ ਰੱਬਾ ਮੇਰੀ ਜਾਨ ਕੱਢ ਲੈ।
ਤਾਂ ਆਹ ਗੱਡੀ ਵੀ ਮੈਂ ਉੱਥੇ ਹੀ ਖੜਾਇਆ ਆ।
ਜੱਸਾ, ਸਤਿ ਸ੍ਰੀ ਅਕਾਲ ਬਾਈ।
ਹਾਂ, ਕੀ ਹੈ?
ਹੋਰ ਠੀਕ ਹੈ ਬਾਈ?
ਹਾਂ ਹਾਂ, ਮੈਨੂੰ ਕੀ ਹੋਣਾ, ਨੌ ਬਾਰ ਨੌ ਆ।
ਤੈਨੂੰ ਪਤੀ ਆ ਬਾਈ, ਮੈਨੂੰ ਤਾਂ ਕੀ ਹੈ, ਮੈਂ ਤਾਂ ਆਪਦੇ ਘਰ ਆਈ ਨੂੰ ਕਹਿੰਦਾ ਸੀ ਬਾਈ ਬਣ ਕੇ ਯਾਰ ਮੇਰੇ ਘਰ ਆਈ ਵਾਪਸ ਕਰ ਦੇ।
ਹੁਣ ਤਾਂ ਚਾਹੇ ਤੂੰ ਪੈਸੇ ਲਿਆ, ਉਹ ਨਹੀਂ ਮੁੜਦੀ।
ਬਾਈ ਬਣ ਕੇ ਯਾਰ ਮੈਂ ਤੇਰੇ ਦੁੱਗਣੇ ਪੈਸੇ ਦੇ ਦੂੰਗਾ, ਐ ਨਾ ਕਰ ਜੱਸੇ, ਮੇਰੀ ਬੇ ਮੇਰੀ ਪਿੰਡ 'ਚ ਬੇਇੱਜ਼ਤੀ ਹੋ ਰਹੀ ਹੈ, ਮੇਰੇ ਤੇ ਲੋਕ ਥੂ ਥੂ ਕਰਦੇ ਨੇ, ਮੈਂ ਘਰੋਂ ਬਾਹਰ ਨਿਕਲਣ ਜੋਗਾ ਵੀ ਨਹੀਂ ਰਿਹਾ।
ਉਹ ਪਰਾਂ ਮਰ।
ਬਾਈ ਬਣ ਕੇ ਯਾਰ,
ਓਏ ਤੂੰ ਪਿੱਛੇ ਹਟ ਓਏ,
ਬਾਈ ਬਣ ਕੇ ਜੱਸਿਆ, ਐ ਨਾ ਕਰ, ਮੈਂ ਤੇਰੇ ਹੱਥ ਜੋੜਦਾ
ਤੂੰ ਪਰਾਂ ਮਰ, ਹੱਥ ਜੋੜਦਾ।
ਜੱਸੇ। ਬਾਈ ਜੱਸੇ, ਜੱਸੇ ਗੱਲ ਤਾਂ ਸੁਣਾ। ਓਏ ਓਏ ਰੱਬਾ।
ਚਰਨੇ,
ਹਾਂ ਤਾਈ।
ਹਾਂ ਤੂੰ ਇੱਥੇ ਹੀ ਬੈਠਾ ਤੀ? ਹੋਰ ਠੀਕ ਆ ਪੁੱਤ?
ਹੋਰ ਕਿੱਥੇ ਜਾਣਾ? ਬਸ ਠੀਕ ਆ ਤਾਈ।
ਕਿਵੇਂ ਜੇ ਤੂੰ ਉਦਾਸ ਜਿਹਾ ਬੈਠਾ ਹੈ?
ਨਾ ਤੈਨੂੰ ਕਿਹੜਾ ਪਤਾ ਨਹੀਂ ਹੋਣਾ ਤਾਈ, ਹੁਣ ਸਾਰੇ ਪਿੰਡ 'ਚ ਤਾਂ ਗੱਲ ਉੱਡ ਰਹੀ ਹੈਗੀ।
ਉਹ ਤਾਂ ਪਤਾ ਹੀ ਆ ਪੁੱਤ, ਇਹੋ ਜਿਹੇ ਦੇਖ ਲੈ ਹੈ ਤੈਨੂੰ ਦ- ਦੇਖ ਲੈ, ਤੈਨੂੰ ਪਤਾ ਨਹੀਂ ਸੀ ਵੀ ਉਹ ਕਿਹੋ ਜਿਹਾ ਬੰਦਾ ਉਹ, ਤੈਂ ਪੈਸੇ ਕਿਉਂ ਲਏ ਤੇ?
ਲੈ ਤਾਈ, ਤਾਈ ਕਿਹੜਾ ਕਿਸੇ ਦੇ ਮੂੰਹ ਤੇ ਲਿਖਿਆ ਹੁੰਦਾ ਵੀ ਕਿਹੋ ਜਿਹਾ ਬੰਦਾ ਹੈ।
ਬੇ ਸਾਰੇ ਪਿੰਡ 'ਚ ਤਾਂ ਉਹਦੀ ਥੂ ਥੂ ਹੋ ਰਹੀ ਹੈ, ਗੁੰਡਾ ਉਹ ਬੰਦਾ ਗੁੰਡਾ ਹੈ।
ਚੱਲ ਤਾਈ, ਮੈਂ ਤਾਂ ਪੈਸੇ ਤਾਂ ਹੀ ਲੈ ਦੇ, ਚੱਲ ਬਈ ਸਾਲ ਖੜ ਜੂਗਾ ਵੀ ਪੈਸੇ ਮੋੜ ਦਾਂਗੇ।
ਲੈ
ਹੱਥੇ ਨਹੀਂ ਲੋਟ ਆਇਆ, ਪੈਸੇ ਮੋੜੇ ਨਹੀਂ ਗਿਆ। ਅਸਲ ਤਾਂ ਬੈਤਲ ਤੀ ਮੈਨੂੰ ਉਹਨੂੰ ਚਾਹੀਦਾ ਸੀ ਜਿਹੜੀ ਉਹਦੀ ਉਹਦੇ ਨਾਲ ਤੁਰ ਪਈ।
ਪੁੱਤ ਗੱਲ ਸੁਣ, ਜੇ ਉਹਨੂੰ ਇੰਨਾ ਹੁੰਦਾ ਨਾ ਤੇਰੇ ਮੋਢੇ ਨਾਲ ਮੋਢਾ ਜੋੜ ਕੇ ਦਿਹਾੜੀ ਦੱਪਾ ਕਰਾ ਕੇ ਨਾਲ ਤੇਰੇ ਸਾਰਾ ਕੁਛ ਪੈਸੇ ਤਰਵਾ ਦਿੰਦੀ, ਚਲੱਤਰ ਵੱਜਣਾ ਨਹੀਂ ਤਾਂ ਉਹ ਨਿਕਲੀ।
ਨਾ ਤਾਈ, ਅੱਜ ਕੱਲ੍ਹ ਕੋਈ ਨਹੀਂ ਕਿਸੇ ਦਾ, ਅੱਜ ਕੱਲ੍ਹ ਤਾਂ ਪੈਸਾ ਹੈ।
ਹਾਂ ਨਹੀਂ ਤਾਂ ਕਹਿੰਦੇ ਆ ਪੈਸੇ ਨਾਲ ਹੀ ਹੈ ਜੋ ਕੁਛ ਹੈਗਾ ਪੁੱਤ।
ਤਾਈ ਤਾਂ ਉਹਦੀ ਨ- ਨਾਲ ਦੀ ਨਾਲ ਇੱਕ ਵਾਰ ਨਹੀਂ ਕਹਿਣ ਦਿੱਤਾ ਉਹਨੂੰ, ਉਹਦੀ ਨਾਲ ਤੁਰ ਪਈ।
ਹੈਂ ਦੇਖ ਲੈ ਕਿੱਡੀ ਲੰਡਰ ਜਨਾਨੀ ਨਿਕਲੀ ਹੈ ਬਾਈਤਲ, ਦੇਖ ਲੈ।
ਚੱਲ ਕੋਈ ਨਾ ਤਾਈ, ਜੇ ਮੇਰੇ ਕੋਲ ਪੈਸਾ ਨਹੀਂ ਦੀ ਕੋਈ ਊਂ ਦੀ ਨਹੀਂ ਘਾਟ ਛੱਡਦਾ ਦੀ ਉਹਨੂੰ।
ਹੈਂ ਹਾਂ ਇੰਨਾ ਸਿਆਣਾ ਬੰਦਾ ਦੇਖਾ, ਮੈਂ ਮਰ ਜਾ ਕੁੱਤੀ ਜਾਤ, ਦੇਖ ਲੈ ਕਹੀ ਜੀ ਜਨਾਨੀ ਨਿਕਲੀ ਹੈ ਬਾਈਤਲ।
ਚੱਲ ਕੋਈ ਨਾ ਤਾਈ, ਉਹਦਾ ਕਹਿਣਾ ਜਿਹੜਾ ਕਰਦਾ ਹੁੰਦਾ ਉਹ ਭਰਦਾ ਹੁੰਦਾ, ਆਪੇ ਕੀੜੇ ਪੈ ਪੈ ਮਰੂ ਮੇਰੇ ਸਾਲੇ ਦੀ।
ਹੈਂ ਇਧਰ ਹੋ ਜਾ। ਉਹ ਉਹ ਤੈਨੂੰ ਉਹ ਦੁੱਖ ਦੇ ਕੇ ਉਹ ਸੁੱਖ ਸੁੱਖ ਭੋਗ ਲੂਗੀ ਉਹ, ਹੈ ਤੜਫੂਗੀ, ਉਹ ਤਾਂ ਤੜਫੂਗੀ, ਦੇਖੀ ਤਾਂ ਸਹੀ।
ਕਾ ਮਾੜਾ ਬੰਦਾ ਕਾਹਨੂੰ ਤੜਫਦਾ ਹੁੰਦਾ ਤਾਈ,
ਹਾਂ ਨਹੀਂ ਨਹੀਂ ਦਿਨ ਪੈ ਕੇ ਦਿਖਾ ਦਿੰਦਾ।
ਕਾਹਨੂੰ ਰੱਬ ਵੀ ਉਹਨਾਂ ਨਾਲ ਦਾ ਹੋ ਰਿਹਾ ਵਾ।
ਉਹਦੇ ਨਾਲ ਤਾਂ ਉਹ ਹੋ ਗਏ ਧੋਬੀਆਂ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ, ਨਾ ਉਧਰ ਦੀ ਰਹੂਗੀ ਨਾ ਉਧਰ ਦੀ ਰਹਿਣਾ। ਉਹ ਤਾਂ ਗੁੰਡਾ ਹੈ, ਚਾਰ ਦਿਨ ਰੱਖ ਕੇ ਧੱਕੇ ਮਾਰ ਕੇ ਬਾਹਰ ਕੱਢ ਦੂ, ਉਹ ਤਾਂ ਦੇਖੀ ਤਾਂ ਸਹੀ।
ਉਹਨੂੰ ਵੀ ਸੁਰਤ ਟਿਕਾਣੇ ਫੇਰ ਆਊ।
ਹਾਂ
ਹੁਣ ਦੇਖ ਲੈ ਤਾਈ, ਉਹ ਮੈਂ ਬਥੇਰੇ ਤਰਲੇ ਮਿੰਨਤੇ ਕਰੇ ਓਏ, ਨਾ ਤੂੰ ਨਾ ਜਾ, ਮਿੱਟ ਜਿਹੀ ਹੋ ਗਈ ਉਹਦੇ ਕਣੇ ਦੀ, ਕਦੇ ਤੇਰੇ ਕੋਲ ਹੈ ਕੀ ਹੈ।
ਨਹੀਂ ਨਹੀਂ ਆਪਾਂ ਨੂੰ ਕਿਹੜਾ ਪਤਾ ਨਹੀਂ ਵੀ ਕਿੰਨੇ ਧੀਆਂ ਭੈਣਾਂ ਦਾ ਉਹਨੇ ਇੱਜ਼ਤ ਖਰਾਬ ਕਰੀ ਹੈ ਨਾ ਕੰਜਰ ਨੇ। ਹੈਂ ਹਾਂ
ਇੱਜ਼ਤ ਤਾਂ ਮੇਰੀ ਖਰਾਬ ਕਰ ਗਿਆ ਤਾਈ ਉਹ, ਹੁਣ ਬਾਹਰ ਜੋ ਨਿਕਲਣ ਜੋਗਾ ਨਹੀਂ ਛੱਡਿਆ, ਹਰੇਕ ਐਂ ਦੇਖਦਾ ਥੂ ਥੂ ਕਰਦਾ ਮੇਰੇ ਕਣੀ।
ਇਹ ਤਾਂ ਪੁੱਤ ਮੰਨਦੀ ਆ ਮੈਂ, ਮੰਨਦੀ ਆ ਪੁੱਤ, ਮੈਂ ਮੰਨਦੀ ਆ ਇਸ ਗੱਲ ਨੂੰ। ਹੈਂ ਤੇ ਕੰਜਰਾ ਤੈਨੂੰ ਵੀ ਨਹੀਂ ਸਰਿਆ ਹੋਇਆ ਜਦੋਂ ਪੈਸੇ ਲੈਣ, ਹੋਰ ਪਿੰਡ ਕਿਹੜਾ ਕੋਈ ਹੈ ਨਹੀਂ ਤੀਗੇ। ਹੈਂ
ਉਹ ਤਾਈ ਕਿਹੜਾ ਪਤਾ ਦੀ ਬਈ ਸਾਲਾ ਇਹੋ ਜਿਹਾ ਨਿਕਲ ਜੂ। ਉਹਦਾ ਕਹਿਣਾ ਮੇਰੇ ਸਿਰ ਤੇ ਭਾਂਡਾ ਮੁੱਦਾ ਵੱਜ ਗਿਆ ਦੀ।
ਦੇਣੇ ਕਿੰਨੇ ਦਿੱਤੇ ਪੈਸੇ, ਦੇਣੇ ਕਿੰਨੇ ਤੇ?
ਹਜ਼ਾਰ ਉਹ ਤੋਂ ਮੈਂ ਲਿਆ ਦੀ ਵੀਹ ਕੁ ਹਜ਼ਾਰ ਰੁਪਈਆ ਲਿਆ ਦੀ।
ਓ ਵੇ ਕੰਜਰਾ ਦੱਸ ਇੰਨਾ ਕਾਹਦੇ ਵਾਸਤੇ ਤਾਂ ਇੰਨਾ ਪੈਸਾ ਚੜਾ ਲਿਆ ਤੀ?
ਉਹ ਤੈਨੂੰ ਪਤਾ ਤਾਈ ਜਦੋਂ ਵਿਆਹ ਦੀ ਉਦੋਂ ਲੈ ਦੇ ਵੀ ਚੱਲ ਹੁਣ ਮਾੜਾ ਮੋਟਾ ਤਾਂ ਖਰਚਾ ਹੋ ਹੀ ਜਾਂਦਾ ਬੰਦੇ ਦਾ।
ਨਾਲੇ ਉਹਨੇ ਕੰਜਰੀ ਨੇ ਨਹੀਂ ਸੋਚਿਆ ਬਾਰਾਂ ਤਾਲੀ ਨੇ। ਹੈਂ ਹਾਂ
ਉਹ ਤਾਂ ਸੌਂਕਾ ਐਂ ਕਹਿੰਦੀ ਹੁੰਦੀ ਸੀ ਵੀ ਮੂੰਗੀ ਦੀ ਦਾਲ ਖਵਾਉਣਾ, ਮੂੰਗੀ ਦੀ, ਕਦੇ ਮਟਰ ਪਨੀਰ ਨਹੀਂ ਖਵਾ।
ਹੋਰ
ਉਹ ਕੰਜਰਾਂ ਦੇ ਤੈਨੂੰ ਮੈਂ ਮੂੰਗੀ ਦਾ ਖਵਾਈ ਜਾਂਦਾ, ਹੋਰਾਂ ਦੇ ਦੇਖ ਜਾ ਕੇ ਅਗਲੇ ਅੰਬ ਨਾਲ ਖਾਂਦੇ ਨੇ, ਗੰਢਿਆਂ ਨਾਲ ਖਾਂਦੇ ਨੇ।
ਹਾਂ ਹਾਂ ਨੂਨ ਧਰ ਕੇ ਖਾਂਦੇ ਨੇ ਜਿਹੜੀ ਤੀਵੀਆਂ ਨੇ ਟਾਈਮ ਪਾਸ ਕਰਨਾ।
ਹਾਂ
ਇਹ ਤਾਂ ਪੱਤੇ ਚੱਟ ਜਨਾਨੀ ਹੋਈ ਤੀ ਬਈ ਜਿਹੜੀ ਐ ਨਿਕਲ ਗਈ ਉਹ।
ਉਹੀ ਤਾਂ ਗੱਲ ਹੈ।
ਹੈਂ
ਓਏ ਉਹਨੂੰ ਉਹਦੇ ਮਾਂ ਉਹਨੂੰ ਐ ਨਹੀਂ ਸੋਚਿਆ ਓਏ ਬਈ ਮੇਰੇ ਮਾਂ ਪਿਓ ਦੇ ਕੀ ਬੀਤੂਗੀ, ਉਹ ਮੇਰੇ ਬਾਰੇ ਕੀ ਸੋਚਣਗੇ।
ਹਾਂ ਲੈ ਮਾਂ ਖਬਰ ਕੰਜਰੀ ਇਹੋ ਜਿਹੀ ਹੋਊਗੀ ਜਿਹੜੀ ਇਹੋ ਜਿਹੀ ਮੱਤ ਦੇ ਕੇ ਤੋਰੀ ਹੋਣੀ ਉਹਨੇ ਲੰਡਰ ਨੂੰ।
ਸਹੀ ਗੱਲ ਹੈ ਤਾਈ ਤੇਰੀ, ਕੋਈ ਨਹੀਂ ਸਾਲਾ ਕਿਸੇ ਦਾ।
ਹਾਂ ਜਿਹੇ ਜਿਹੇ ਕੋਕੋ ਜਿਹੇ ਕੋਕੋ ਦੇ ਬੱਚੇ। ਹੈਂ
ਹੁਣ ਤਾਂ ਇੰਝ ਹੀ ਕਰਦਾ, ਸੌਂ ਲੱਗੇ ਤਾਈ ਬਈ ਕੁਛ ਖਾ ਕੇ ਮਰ ਜਾ।
ਕਿਉਂ ਮਰੇਗਾ? ਮਰਨਾ ਤੇਰਾ ਦੁਸ਼ਮਣ, ਤੂੰ ਜਿਉਂ ਕੇ ਦਿਖਾ ਸਮਗਾ ਦੀ ਕੰਮ ਕਾਰ ਕਰ ਨਾ ਪੈਸੇ ਤਾਰ, ਤੈਂ ਕੀ ਕਰਨਾ? ਸਮਗਾ ਤੇਰੇ ਤਾਂ ਇਹੋ ਜਿਹੀ ਵਧੀਆ ਬਹੂ ਆ ਜੂਗੀ।
ਕੰਮ ਕਾਰ ਕੀ ਕਰਾਂ ਤਾਈ, ਆ ਦਿਹਾੜੀ ਕੱਲ ਗਿਆ ਦੀ ਮਿਸਤਰੀ ਲਵੇ, ਸਾਫ ਜਵਾਬ ਦੇਤਾ ਸਾਲਾ ਚੌਧਰ ਦਾ, ਕਹਿੰਦਾ ਤੇ ਤੋਂ ਬਹੂ ਤਾਂ ਸਾਂਭੀ ਨਹੀਂ ਗਈ, ਇਹੀ ਜਿਹੀਆਂ ਦਿਹਾੜੀਆਂ ਲਾਏਗਾ ਤੂੰ।
ਕੀ ਫੁੱਕਣੀ ਇਹੋ ਜੀ? ਕਿਆ ਕੰਮ ਕਰਦਾ ਸੀ ਕਿ ਮੈਂ ਗੁੰਡਾਗਰਦੀ ਕਰਦਾ ਸੀਗਾ? ਹੈਂ
ਦੋ ਬਾਣੀਆਂ ਤੇ ਜਾਇਆ ਉਹ ਨਹੀਂ ਰੱਖਦੇ।
ਬਾਈ ਜਦੋਂ ਕਹਿੰਦੇ ਨੇ ਹੁੰਦੇ, ਜੇ ਮਾੜੇ ਵਕਤ ਆ ਜਾਏ ਨਾ, ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ ਹੁੰਦਾ ਪੁੱਤ, ਇਹੀ ਹੁੰਦਾ।
ਸਾਰੇ ਜਵਾਬ ਦੇਈ ਜਾਂਦੇ ਨੇ।
ਇਸੇ ਨੂੰ ਤਾਂ ਕਲਯੁੱਗ ਕਹਿੰਦੇ ਨੇ।
ਚੱਲ ਕੋਈ ਨਾ ਤਾਈ, ਚਾਹ ਪੀਏਂਗੀ?
ਨਾ, ਚਾਹ ਨਹੀਂ ਪੀਣੀ ਪੁੱਤ, ਤੂੰ ਭਰੋਸਾ ਰੱਖ ਕਿ ਦੋ ਰੋਟੀਆਂ ਦੀ ਲੋੜ ਆ, ਮੇਰੇ ਕੋਲ ਖਾਇਆ ਕਰ, ਕੋਈ ਨਾ।
ਨਾ ਨਾ ਕੋਈ ਨਾ ਤਾਈ, ਜਿਉਂਦੀ ਰਹਿ ਤੈਂ ਮੇਰੇ ਬਾਰੇ ਇੰਨਾ ਸੋਚਿਆ।
ਹੈਂ, ਕਿਸੇ ਚੀਜ਼ ਦੀ ਲੋੜ ਆ ਮੇਰੇ ਕੋਲੇ ਆ ਜਾ ਕਰ, ਚੰਗਾ?
ਕੋਈ ਨਾ ਤਾਈ,
ਹਾਂ, ਰੋਟੀ ਪਾਣੀ ਖਾਣੀ ਹੈ, ਮੇਰੇ ਕੋਲੇ ਆ ਜਾ ਕਰ। ਦੋ ਬੁਰਕੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਪੁੱਤ ਦੋ ਰੋਟੀਆਂ ਨਾਲ, ਜਿੱਥੇ ਮੈਂ ਖਾਊਂਗੀ ਤੈਨੂੰ ਖਵਾਉਂਗੀ, ਠੀਕ ਹੈ?
ਕੋਈ ਨਾ ਤਾਈ, ਬਹੁਤ ਧੰਨਵਾਦ ਤਾਈ ਤੇਰਾ।
ਤੂੰ ਦਿਮਾਗ ਤੇ ਨਾ ਕਰੀ, ਕੰਮ ਕਰ।
ਕੋਈ ਨਾ ਤਾਈ,
ਹਾਂ, ਖੁਸ਼ ਰਿਹਾ ਕਰ। ਕਾਹਦੇ ਪਿੱਛੇ?
ਠੀਕ ਹੈ ਤਾਈ, ਚੰਗਾ।
ਇਹੀ ਜਨਾਨੀ ਪਿੱਛੇ ਥੋੜਾ ਮਰਿਆ ਜਾਂਦਾ।
ਹਾਂ ਇਹ ਤਾਂ ਹੈ ਤਾਈ, ਉਹ ਤਾਂ ਬਾਗੀ, ਉਹਦਾ ਕਹਿਣਾ, ਉਹ ਤਾਂ ਆਪਦਾ ਐਸ਼ ਕਰਦੀ, ਆਪਾਂ ਨੇ ਮਰ ਕੇ ਕੀ ਕਰਨਾ ਹੈ।
ਹਾਂ ਬੇ ਨਰਕ ਨਿਕਲੀ, ਖਬਰਾਂ ਕਿੰਨੇ ਕੋ ਵੀ ਉਹ ਕਰਦੀ ਹੋਊ। ਇੱਥੇ ਜੇ ਇੱਥੇ ਕਿਸੇ ਨੂੰ ਬੁਲਾਉਣ ਲੱਗ ਜਾਂਦੀ ਨਾ, ਤੇਰਾ ਮੂੰਹ ਕਾਲਾ ਹੁੰਦਾ, ਮੂੰਹ ਦਿਖਾਉਣ ਜੋਗਰਾ ਨਹੀਂ ਰਹਿਣਾ ਤੀ।
ਹਾਂ ਇਹ ਤਾਂ ਹੈ ਤਾਈ, ਇਹਦੇ ਨਾਲ ਤਾਂ ਨਿਕਲ ਗਈ ਉਹੀ ਚੰਗਾ ਹੈ।
ਹਾਂ, ਨਿਕਲ ਗਈ ਵਧੀਆ ਸੰਗਤ ਦੀ।
ਹਾਂ
ਦੇਖੀ ਉਹ ਕੰਜਰ, ਉਹ ਨਹੀਂ ਮੇਰੇ ਰੱਖਣ, ਉਹ ਤੇ ਇੱਕ ਨੰਬਰ ਦਾ ਗੁੰਡਾ ਕੰਜਰ ਆ।
ਉਹਦਾ ਪਤਾ ਤਾਈ ਮੈਨੂੰ।
ਹਾਂ, ਤੂੰ ਇਹ ਜਿਹਾ ਫਸ ਗਿਆ।
ਮੈਂ ਤਾਂ ਐਂ ਉਹ ਮੈਂ ਤਾਂ ਐਂ ਲੈ ਲੈ ਦੇ ਤਾਈ, ਚੱਲ ਬਈ ਸਾਲ ਤੱਕ ਇੰਤਜ਼ਾਮ ਉਰਾ ਪਰਾਂ ਤੋਂ ਕਰ ਲਾਂਗੇ।
ਬੇ ਪਿੰਡ ਐਡਾ ਵੱਡਾ ਤੀ, ਤੈਨੂੰ ਕੀ ਗੱਡਾ ਖੜਾ ਸੀ ਤੇਰਾ ਹੈ?
ਚਲੋ ਉਹ ਤਾਂ ਕਹਿਣਾ ਤਾਈ, ਠੋਕਰਾਂ ਠੋਕਰਾਂ ਖਾ ਖਾ ਕੇ ਅਕਲ ਆਉਂਦੀ ਹੁੰਦੀ ਆ ਬੰਦੇ ਨੂੰ।
ਨਾ ਤੇਰਾ ਘਰ ਉੱਜੜ ਗਿਆ। ਚੱਲ ਕੋਈ ਨਾ, ਤਲਾਸਾ ਰੱਖ।
ਕੋਈ ਕੋਈ ਨਾ ਤਾਈ, ਠੀਕ ਹੈ ਤਾਈ।
ਹਾਂ, ਕਮਾ ਖਾ। ਹਾਂ, ਇਹੀ ਤੀਵੀਂ ਕਿ ਫੁੱਕਣੀ ਐ।
ਲੈ ਇਹਦੇ ਨਾਲ ਤਾਂ ਤਾਈ ਓ ਚੰਗੀ ਆ, ਨਾਲੇ ਆਪਦੀ ਨਹੀਂ ਹੈਗੀ ਸਕੀ, ਇਹ ਵੀ ਸਕਿਆਂ ਨਾਲੋਂ ਵੱਧ ਕਰਦੀ। ਉਹ ਮੇਰੇ ਸਾਲੇ ਦੀ ਸਕੀ ਦੀ ਉਹ ਬੈਤਲ ਤੀਵੀਂ ਨੇ ਮੇਰੇ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ। ਗੱਲ ਸਹੀ ਕਹਿ ਕੇ ਗਈ ਆ ਤਾਈ, ਆਪਾਂ ਨੇ ਕੀ ਟੈਨਸ਼ਨ ਲੈਣਾ ਜਦੋਂ ਆਪਣੇ ਬਾਰੇ ਨਹੀਂ ਉਹਨੇ ਸੋਚਿਆ। ਕਿਉਂ ਸੋਚ ਸੋਚ ਝੁਰੀ ਜਾਣਾ, ਆਪਦੀ ਭੈਣ ਗੜਾਵੇ ਕਜੀ ਆ।
ਹੂੰ। ਹਾਏ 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 ਹਾਏ, ਹੋਰ ਟਿਕ ਜਾ, ਸਾਈਡ ਤੋਂ ਵੀ ਪਾਸੇ ਹੋ ਜਾ। ਅੱਜ ਅੱਜ ਹੁਸਨਾਂ ਦੀ ਪਰੀ ਪਰੀ ਦਾ ਮੈਨੂੰ ਦੀਦਾਰ ਹੋਏਗਾ। ਲੈ ਨਮੋ, ਆਪਣੀ ਉਹ ਇੱਕ ਰੀਤ ਜੀ ਤਾਂ ਰਹਿੰਦੀ ਸੀ ਮੂੰਹ ਦਿਖਾਈ ਵਾਲੀ, ਪਹਿਲਾਂ ਉਹ ਕਰ ਲਾਂ ਮੈਂ। ਓਏ ਹੋਏ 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 ਹੋਏ, ਇੱਕ ਚੰਨ ਉਹ ਅੰਬਰਾਂ ਵਾਲਾ ਤੇ ਦੂਜਾ ਚੰਨ ਇਹ ਧਰਤੀ ਵਾਲਾ, ਪਰ ਆਹ ਧਰਤੀ ਵਾਲੇ ਚੰਨ ਦੇ ਨਾਲ ਨਾ ਉਹ ਅੰਬਰਾਂ ਵਾਲਾ ਚੰਨ ਫਿੱਕਾ ਲੱਗਦਾ। ਲੈ ਨਮੋ, ਹੋਰ ਲਾਜੋ, ਤੇਰਾ ਮੂੰਹ ਦਿਖਾਈ ਪੂਰਾ ਇੱਕ ਲੱਖ। ਤੇਰੇ ਮੂਹਰੇ ਤਾਂ ਇਹ ਲੱਖ ਰੁਪਈਆ ਵੀ ਕੁਛ ਨਹੀਂ ਨਿੰਮੋ, ਜਿੰਨੀ ਕੁ ਸੋਹਣੀ ਤੂੰ ਐ। ਦੇਖ, ਠੇਡੇ ਖਾਂਦੀ ਰਹਿ ਜਾਂਦੀ ਜੇ ਨਾ ਜੱਸਾ ਤੇਰੇ ਤੇ ਮਿਹਰਬਾਨ ਹੁੰਦਾ। ਚੱਲ ਫਿਰ।
ਆ ਚੱਕ ਤੇਰੇ ਪੈਸੇ। ਨਾ ਤੂੰ ਕੀ ਸਮਝਿਆ ਸੀ? ਹੂੰ, ਬੱਲੇ ਓ ਤੇਰੇ, ਇਹ ਨਿੰਮੋ ਪੈਸਿਆਂ ਨਾਲ ਖਰੀਦੀ ਜਾਊਗੀ? ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਨਿੰਮੋ ਨਾ ਕੋਈ ਹਲਵਾਈ ਦੀ ਦੁਕਾਨ ਤੇ ਵਿਕਣ ਵਾਲੀ ਮਠਿਆਈ ਨਹੀਂ ਵੀ ਜਿਹੜੀ ਜਿਹੜਾ ਮਰਜ਼ੀ ਖਰੀਦ ਲੇਗਾ। ਹੂੰ, ਵੇ ਜਦੋਂ ਤੂੰ ਮੇਰੇ ਘਰ ਵਾਲੇ ਦੇ ਨਾ ਲੱਤ ਮਾਰੀ ਸੀ, ਮੇਰੇ ਉਦੋਂ ਦਿਲ 'ਚ ਨਾ ਭਾਂਬੜ ਮੱਚ ਗਿਆ ਸੀ, ਭਾਂਬੜ। ਤੇ ਤੂੰ ਤੂੰ ਤਾਂ ਆਪਣੀ ਪੂਛ ਨਾਲ ਨਾ ਉਹਦੇ ਬੰਬ ਬੰਨ ਲਿਆ ਸੀ ਜਦੋਂ ਮੈਨੂੰ ਲੈ ਕੇ ਆਇਆ ਸੀ।
ਆ ਵੀ ਕੰਮ ਨਿਬੜ ਗਿਆ ਸੀ। ਹੈਂ, ਇਹੀ ਨਿੰਮ ਤੂੰ ਆ ਗਈ, ਆ ਗਈ ਮੂੰਹ ਕਾਲਾ ਕਰਾ ਕੇ। ਉਹ ਬੈਤਲ ਤੀਵੀਂ ਤੇ ਤਾਂ ਮੂੰਹ ਮੇਰਾ ਵੀ ਕਾਲਾ ਕਰਾਤਾ। ਪਿੰਡ 'ਚ ਕਿਸੇ ਲਵੇ ਨਿਕਲਣ ਜੋਗਾ ਨਹੀਂ ਛੱਡਿਆ। ਉਰੇ ਟਾਈਮ ਪਾਸ ਕਰੀ ਜਾਂਦਾ ਸਾਰਾ ਦਿਨ ਘਰੇ, ਕਦੇ ਖੱਬਲ ਪੱਟ ਲਿਆ, ਕਦੇ ਆਹ ਸਾਫ ਸਫਾਈ ਕਰਤੀ। ਜਾ ਉਹਦੇ ਆਪਦੇ ਖਸਮ ਲਵੇ, ਹੁਣ ਉਰੇ ਕੀ ਕਰਨ ਆਈ ਐ? ਹੋਰ ਮੂੰਹ ਕਾਲਾ ਕਰਾ ਉਹਦੇ ਲਵੋਂ।
ਭੌਂਕ ਲਿਆ ਬਾਲੀ ਭਕਾਈ ਨਾ ਮਾਰ, ਮੈਂ ਤੈਨੂੰ ਦੱਸਾਂ, ਗੱਲ ਸੁਣ ਲੈ ਮੇਰੀ।
ਉਹ ਭੌਂਕਣ ਜੋਗਾ ਮੈਂ। ਹਾਂ ਸੁਣਾ, ਹੁਣ ਸੁਣਾਉਣ ਨੂੰ ਰਹਿ ਕੀ ਗਿਆ?
ਗਲਤੀ ਤੂੰ ਕੀਤੀ ਸੀ, ਤੂੰ ਕਾਹਤੋਂ ਕਿਹਾ ਸੀ ਉਹਨੂੰ? ਕੀ ਗੱਲ ਬਈ, ਮੈਂ ਵਿਕਾਊ ਸੀ?
ਉਹ ਚੱਲ ਉਹਦਾ ਚੌੜ ਚੌੜ ਜੋ ਮੈਂ ਕਹਿ ਬੈਠਾ, ਮੈਨੂੰ ਨਹੀਂ ਪਤਾ ਦੀ ਸਾਲਾ ਉਹ ਇਹੋ ਜਿਹਾ ਗਿਰਿਆ ਹੋਇਆ ਨਿਕੜੂ।
ਅੱਛਾ ਨਾ, ਐਡੀਆਂ ਗੱਲਾਂ ਚੌੜ ਚ ਹੁੰਦੀਆਂ ਨੇ। ਵੇ ਮੂਰਖਾ, ਮੈਂ ਤਾਂ ਤੇਰੇ ਪਿੱਛੇ ਕਤਲ ਕਰਕੇ ਆ ਗਈ ਆ। ਤੈਨੂੰ ਕੀ ਲੱਗਦਾ ਸੀ ਹੂੰ ਨਿੰਮੋ ਏਡੀ ਸੌਖੀ ਚਲੇ ਗਈ ਉਹਦੇ ਨਾਲ?
ਕਾਤਲ?
ਉਹਨੇ ਲੈ ਤਾਂ ਫਿਰ ਵੀ ਜਾਣਾ ਹੀ ਸੀ, ਜੇ ਤੂੰ ਨਾ ਭੇਜਦਾ ਤੇ ਮੈਂ ਨਾ ਜਾਂਦੀ।
ਉਹ ਤੂੰ ਕਾਤਲ ਕਿਹਦਾ ਕਰਕੇ ਆਈ ਐ?
ਠੀਕ ਹੈ ਨਾ? ਉਸੇ ਕੰਜਰ ਦਾ। ਤੈਨੂੰ ਕੀ ਲੱਗਦਾ ਸੀ ਕਿ ਮੈਂ ਉਹਦੇ ਨਾਲ ਤੁਰ ਗਈ ਆ, ਕਿ ਮੈਂ ਉਹਦੇ ਪਿਆਰ 'ਚ ਪੈ ਗਈ ਜਾਂ ਮੈਂ ਉਹਦੇ ਪੈਸੇ ਪਿੱਛੇ ਲੱਗ ਗਈ? ਹੂੰ ਨਿੰਮੋ ਨਾ ਏਡੀ ਗਿਰੀ ਹੋਈ ਔਰਤ ਨਹੀਂ ਜਿੱਡੀ ਤੂੰ ਸਮਝਦਾ। ਜਦੋਂ ਉਹਨੇ ਤੇਰੇ ਲੱਤ ਮਾਰੀ ਸੀ ਨਾ, ਮੇਰੇ ਇੱਥੇ ਅੱਗ ਲੱਗੀ ਸੀ ਇੱਥੇ। ਸਾਰਾ ਕੁਝ ਸੁਣ ਲਿਆ ਸੀ ਮੈਂ ਤੇ ਸਾਰਾ ਕੁਝ ਵੇਖ ਲਿਆ ਸੀ।
ਨਿੰਮ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਬਾਰੇ ਇੰਨਾ ਮਾੜਾ ਚੰਗਾ ਸੋਚਦਾ ਰਿਹਾ, ਪਰ ਤੂੰ ਤਾਂ ਮੇਰੀ ਇੱਜ਼ਤਦਾਰ ਤੀਵੀਂ ਨਿਕਲੀ।
ਕੋਈ ਨਾ, ਤੇਰਾ ਵੀ ਸੋਚਣਾ ਬਣਦਾ ਸੀ ਜਦ ਤੈਨੂੰ ਪਤਾ ਨਹੀਂ ਸੀ ਕਾਸੇ ਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਕੀਕੂ ਚੀਕੂ ਦੀ ਫਿਲਮ? ਸਾਨੂੰ ਨਾ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਤੇ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀ ਸਟੋਰੀ ਤੁਹਾਨੂੰ ਕਿੱਦਾਂ ਦੀ ਲੱਗੀ।